ੈਂਬਰੀ ਗਰੋ ਹੈ ਉਹਦੇ ਤੇ ਲੀਡ ਚੱਲੀ ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ ਔਰ ਉਹਨਾਂ ਚੋਂ ਇੱਕ ਜਿਹੜਾ ਬੰਦ ਮੁੰਡੜਾ ਹੈ ਉਹਦਾ ਨਾਮ ਯਾਦਵਿੰਦਰ ਹੈ ਦੂਜੇ ਦਾ ਨਾਮ ਹੈ ਹਰਮਨ ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤੀਆ ਫਤਿਹ ਇਹਨਾਂ ਨੇ ਆਪਸ ਵਿੱਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀਆਂ ਕੀਤੀਆਂ ਔਰ ਉਹਨਾਂ ਦਾ ਮੋਡਸ ਆਫ ਆਪਰੇਂਡੀਆ ਹੈ ਕਿ ਬਾਈਕ ਚੋਰੀ ਕਰਨਾ ਉਸ ਚੀਜ਼ ਨੂੰ ਸੇਲ ਆਊਟ ਜਾਂ ਉਹ ਵੀ ਨਹੀਂ ਕਰਦੇ ਸੀ ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਨੇ ਆ ਜੀ ਓਵੇਂ ਕਿਸੇ ਤੋਂ 20 ਫੜ ਲੇ ਕਿਸੇ ਤੋਂ 30 ਫੜ ਲੇ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦਿੱਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤੇ ਹੀ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਨੇ ਆ ਤਾਂ ਇਹ ਸਾਰਾ ਜਿਹੜਾ ਗਰੋਅ ਹੈ ਇਹਨਾਂ ਦਾ ਇਹ ਜਿਹੜਾ ਦੋ ਬੰਦਿਆਂ ਦਾ ਦੋਵੇਂ ਹੀ ਅਸੀਂ ਫੜ ਲਏ ਨੇ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਚ ਅਸੀਂ 23 ਬਾਈਕਸ ਜਿਹੜੇ ਨੇ 22 ਸਾਡੇ ਪੋゼਸ਼ਨ ਚ ਆ ਗਏ ਨੇ 23ਵਾਂ ਉਹਨਾਂ ਦਾ ਵੇਹ ਆ ਜਾਏਗਾ ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜਜਸ ਜਦ ਸਭ ਕੁਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ ਉਹਨੂੰ ਡੰਗਾਈ ਨਾਲ ਕੀਤਾ ਜਾਏਗਾ ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਾਈਕਲ ਲੈਣੇ ਆ ਤਾਂ ਪਬਲਿਕ ਦਾ ਵੀ ਫਰਜ਼ ਬੰਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ ਫਸਟ ਓਨਰ ਟੂ ਸੈਕੰਡ ਓਨਰ ਪ੍ਰੋਪਰ ਆਪਣੀਆਂ ਆਰ ਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਡਿਟੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਾਈਕਲ ਨੇ ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਅਬ ਜਦੋਂ ਵੀ ਅਸੀਂ ਟੂ ਵੀਲਰ ਨੂੰ ਟ੍ਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ ਚ ਕਿਸੇ ਹੋਰ ਕ੍ਰਾਈਮ ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ ਉਹਨੇ ਅੱਗੇ ਉਵੇਂ ਹੀ ਖਲਫਿਆ ਬਿਆਨ ਜੈਫਿਡੇਬਿਟ ਅੱਗੇ ਵੇਚਤਾ ਉਹ 5 5 6 6 ਥਾਂ ਮਤੇ ਵਿਕ ਜਾਂਦਾ ਔਰ ਬਾਅਦ ਚੋਂ ਨੂੰ ਟ੍ਰੇਸ ਕਰਨਾ A ਤੋਂ ਲੈ ਕੇ Z ਤੱਕ ਜਾਣਾ ਉਹ ਬਹੁਤ ਲੰਮਾ ਤੇ ਟਾਈਟ ਹੀ ਕੰਮ ਬਣ ਜਾਂਦਾ ਹੈ ਟੈਕ ਟਿਕ ਕੰਮ ਬਣ ਜਾਂਦਾ ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਆ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ ਇਹਦੇ ਨਾਲ ਜਿਹੜਾ ਬੰਦਾ ਵੇਚਦਾ ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਆ ਕਿ ਉਹਨੇ ਕੋਈ ਬਾਈਕ ਵੇਚਦਾ ਜਿਸ ਬੰਦੇ ਨੂੰ ਅੱਗੇ ਕ੍ਰਾਈਮ ਕਰਦੇ ਬਾਈਕ ਉਹਦੇ ਨਾਂ ਤੇ ਖੜਾ ਰਹਿ ਜਾਂਦਾ ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ ਔਰ ਜਿਹੜਾ ਇਹ ਗਰੋ ਹੈ ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ ਉਤੋਂ ਫਿਰ ਪੁੱਛ ਕੇ ਸ਼ੁਰੂ ਹੋ ਗਈ ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲੋਹਰੀਗੇਟ ਨੇ ਸ਼ਿਵਰਾਜ ਢਿੱਲੋਂ ਸਰ ਇਹਨਾਂ ਨੇ ਆਪਸ ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ ਕਾਤਰ ਮੋਟਰਸਾਈਕਲ ਟਾਰਗੇਟ ਕਿਤੇ ਜਾ ਰਹੇ ਸਪਲੈਂਟਰੀ ਸਾਰੇ ਸਰ ਦੇਖੋ ਜੀ ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ ਕਿੱਥੇ ਅਵੰਡਨ ਖੜਾ ਹੈ ਜਦੋਂ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ ਸਰ ਸਰ ਪਟਿਆਲੇ ਤੇ ਚੋਰੀ ਕੀਤੀਆਂ ਜਾਂ ਸਰ ਸਾਰਾ ਇਹ ਪਟਿਆਲੇ ਦੇ ਨੇ ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀਮ ਮੋੜ ਤਾਂ ਨਹੀਂ ਵੀ ਸਾਨੂੰ ਮਾਰਿਆ ਸੀ ਵੀ ਫਲਾਨੀ ਦਾ ਬਾਈਕ ਮਿਸ ਹੋ ਗਿਆ ਜੀ ਫਲਾਨੀ ਦਾ ਮਿਸ ਹੋ ਗਿਆ ਅਸੀਂ 1822 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋਏ ਸਰ ਨਾਕਾਬੰਦੀ ਚ ਫੜੇ ਗਏ ਨੇ ਐਂਡ that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਵੈਲਪ ਕੀਤੀ ਸਰੰਕੀ ਸੀ ਲੜਾ ਚੋਰੀ ਕਰੀ ਇਜ਼ੀ ਮਨੀ ਜੀ ਨਹੀਂ ਪਹਿਲਾਂ ਸਰ ਇਹ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਆ ਔਰ ਜਿਵੇਂ ਮਦੱਸਾ ਇੱਕ ਰਤੀਏ ਦਾ ਇੱਕ ਮਾਨਸਾ ਦਾ ਕਿੰਨੀ ਉਮਰ ਹੈਗੀ ਛੋਟੀ ਉਮਰ ਦੀ ਜੀ ਬਾਈ ਬਾਈ 33 ਸਾਲ ਦੇ ਮੁੰਡੇ ਸਰ ਇਹਦੇ ਇਲਾਵਾ ਮੋਟਰਸਾਈਕਲ ਮੈਂ ਪਹਿਲਾਂ ਕਲੀਅਰ ਕੀਤਾ ਮੈਂ ਤੁਹਾਨੂੰ ਪਹਿਲਾਂ ਕਰਤਾ ਬ్రਦਰ ਇਹ ਪਹਿਲਾਂ ਇਹ ਵੇਚ ਦੇਣੀ ਹੈ ਗੈਨ ਦੇ ਨੇ ਜਿਵੇਂ ਸਟਾਮ ਤੇ ਆਪਾਂ ਦੇ ਦਿੰਨੇ ਆ ਜੀ ਸਰ ਦਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ ਹੈ ਰਿਪੋਰਟ ਨਹੀਂ ਬਣਾਈ ਕਿਉਂ ਕ੍ਰਾਈਮ ਰਿਪੋਰਟ ਸਿੱਕੜ ਜਾਂਦੀ ਹੈ ਸਰ ਜਿਹੜਾ ਖਰੀਦ ਰਿਹਾ ਮੈਂ ਉਹੀ ਤਾਂ ਤੁਹਾਡੇ ਪੌਡੀਅਮ ਤੇ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਾਹਨ ਕੋਈ ਲੈਣੇ ਆ ਜਾਂ ਹੋਰ ਹੈ ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵਿੱਚ ਉਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟਰਾਂਸਫਰ ਕਰਾ ਲੈ ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ ਸਰ ਇਹ ਕੀ ਜੇ ਕਿਸੇ ਨੂੰ ਕੋਈ ਗੈਣੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਫੜਾਉਂਦੇ ਸੀ ਉਹਦੇ ਹੱਥ ਦੇ ਵਿੱਚ ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ ਇਹ ਸਾਰੀਆਂ ਚੀਜ਼ ਸਰ ਇਹ ਪਾਰਟ ਆਫ ਹੋਇਆ ਜੇ ਮੈਂ ਹੁਣ ਇਹ ਟ੍ਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ ਸੌਰੀ ਇਟਸ ਅ ਪਾਰਟਸ ਆਫ ਇਨਵੈਸਟੀਗੇਸ਼ਨ ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦੇ ਸਰ ਦੱਦੀ ਵੀ ਆਪਾਂ ਨਕੀਲ ਕਰ ਰਹੇ ਹਾਂ ਕੀ ਬਿਲਕੁਲ ਸਰ ਬਿਲਕੁਲ ਜੀ ਬਿਲਕੁਲ ਸਾਰਾ ਚੀਜ਼ ਇਟ ਇਜ਼ ਇਨ ਦਾ ਵੇਅ ਐਂਡ ਇਨਵੈਸਟੀਗੇਸ਼ਨ ਚੋਂ ਦੇਖਾਂਗੇ ਬੰਦੀ ਵਗੈਰਾ ਪਛਾਣ ਲੈਣੀ ਆਪਰੇ ਕਿਵੇਂ ਦੇਖ ਅਸੀਂ ਅੱਗੇ ਕਿਤੇ ਸਰ ਰਿਮਾਂਡ ਲਿਆ ਸਭ ਤੋਂ ਪਹਿਲਾਂ ਅਸੀਂ ਬਾਈਕ ਰਿਕਵਰ ਕੀਤੇ ਨੇ ਉਦੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ ਮਨੀ ਟ੍ਰੇਲ ਔਰ ਉਸ ਚੀਨਸ ਟਿਕਟ ਕਰਾਂਗੇ ਜਿਹੜੇ ਲੋਗ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਪੁਲਿਸ ਤੋਂ ਸਰ ਬਿਲਕੁਲ ਜੀ ਉਹਨਾਂ ਨੂੰ ਜਿਵੇਂ ਹੁਣ ਅਸੀਂ ਆ ਲਿਸਟ ਮੇਰੇ ਕੋਲ ਹੈ ਗੁੱਡ ਮੋਟਰਸਾਈਕਲ ਨੰਬਰ ਇਸ ਵਰਦਾ ਦੀ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀ ਐਂਡ ਨਾ ਨਸ ਬੋਦੀ ਹੈ ਸਰ ਕਾਲੀ ਮਾਤਾ ਮੰਦਿਰ ਰਜਿੰਦਰਾ ਹਾਊਸ ਹੋਰ ਆਪਣੇ ਜਿਹੜੀ ਅੱਜ ਮੇਰੇ ਮੱਥਾ ਮਾਰ ਕੋਈ ਛੜਿਆ ਨਹੀਂ ਸਰ ਜਿਵੇਂ ਤੁਸੀਂ ਰਤੀਏ ਤੇ ਮਾਨਸਾ ਦੇਸੀ ਕੀਰ ਪਟਿਆਲੇ ਰਹਿੰਦੇ ਸੀ ਜਿਆਵਾ ਟੂੜੀ ਕਰ ਕਰ ਕੇ ਲੱਗੇ ਜਾਂਦੇ ਸੀ ਜਨਾਬ ਪੀਜੀ ਚ ਰਹਿੰਦੇ ਨੇ ਤੇ ਇਹਨਾਂ ਨੇ ਆ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਛ ਦੇਣਾ ਸੀ ਇਹਨਾਂ ਨੇ ਤਰਥੱਲੀ ਮਚਾਤੀ ਹਰ ਥਾਂ ਤੋਂ ਬਾਈਕ ਸਟ੍ਰਕਚਰ